ਨੰਗਲ ਦੇ ਕਰੀਬ ਪੈਂਦੇ ਮਾਣਕਪੁਰ ਪੱਟੀ ਦੇ ਲਾਗੇ ਜੰਗਲੀ ਖੇਤਰ ਨੂੰ ਅਚਾਨਕ ਅੱਗ ਲੱਗੀ ਤੇ ਵੇਖਦਿਆਂ ਹੀ ਵੇਖਦਿਆਂ ਅੱਗ ਨੇ ਕਾਫੀ ਵੱਡੇ ਖੇਤਰ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਇਹ ਅੱਗ ਬੀਐਡ ਕਾਲਜ ਦੇ ਬਿਲਕੁਲ ਲਾਗੇ ਕਰੀਬ 25 ਮੀਟਰ ਦੀ ਦੂਰੀ ਤੇ ਅਤੇ ਰਿਹਾਇਸ਼ੀ ਖੇਤਰ ਤੋਂ ਕਰੀਬ 100 ਮੀਟਰ ਦੀ ਦੂਰੀ ਉੱਤੇ ਲੱਗੀ, ਜਿਸ ਤੋਂ ਬਾਅਦ ਸਥਾਨਕ ਵਸਨੀਕਾਂ ਵੱਲੋਂ ਇਸ ਦੀ ਸੂਚਨਾ ਦਮਕਲ ਵਿਭਾਗ ਅਤੇ ਜੰਗਲਾਤ ਵਿਭਾਗ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀਆਂ ਟੀਮਾਂ ਮੌਕੇ ਉੱਤੇ ਪਹੁੰਚੀਆਂ ਤੇ ਉਹਨਾਂ ਵੱਲੋਂ ਅੱਗ ਨੂੰ ਕਾਬੂ ਕਰਨ ਦੇ ਯਤਨ ਕੀਤੇ ਜਾ ਰਹੇ ਹਨ। ਗੱਲਬਾਤ ਕਰਦਿਆਂ ਸਥਾਨਕ ਵਾਸੀਆਂ ਨੇ ਦੱਸਿਆ ਕਿ ਅੱਗ ਲੱਗਣ ਦੇ ਅਸਲ ਕਾਰਨਾਂ ਦਾ ਅਜੇ ਕੁਝ ਵੀ ਨਹੀਂ ਪਤਾ ਹੈ, ਪਰ ਅੱਗ ਕਾਫੀ ਵੱਡੇ ਖੇਤਰ ਦੇ ਵਿੱਚ ਫੈਲੀ ਹੋਈ ਹੈ। ਜੇ ਸਮੇਂ ਰਹਿੰਦੇ ਇਸ ਨੂੰ ਕਾਬੂ ਨਾ ਕੀਤਾ ਗਿਆ ਤਾਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਦੂਜੇ ਪਾਸੇ ਗੱਲਬਾਤ ਕਰਦਿਆਂ ਦਮਕਲ ਵਿਭਾਗ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਮੌਕੇ ਉੱਤੇ ਪਹੁੰਚੇ ਤੇ ਉਹਨਾਂ ਵੱਲੋਂ ਅੱਗ ਨੂੰ ਬੁਝਾਉਣ ਦੇ ਪੁਰਜ਼ੋਰ ਯਤਨ ਕੀਤੇ ਜਾ ਰਹੇ ਹਨ। ਉਹਨਾਂ ਦੱਸਿਆ ਕਿ ਅੱਗ ਕਾਫੀ ਜ਼ਿਆਦਾ ਫੈਲੀ ਹੋਈ ਹੈ, ਜਿਸ ਦੇ ਚੱਲਦਿਆਂ ਇਸ ਨੂੰ ਕੜੀ ਮੁਸ਼ੱਕਤ ਦੇ ਨਾਲ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜੋ ਬੀਐਡ ਕਾਲਜ ਦੇ ਬੈਕ ਸਾਈਡ ਪੁੱਜੇ ਜੀ।
ਹਾਂਜੀ, ਹਾਂਜੀ।
ਸਾਨੂੰ ਸਰਪੰਚ ਸਾਹਿਬ ਨੇ ਸੂਚਨਾ ਦਿੱਤੀ ਜੀ ਕਿ ਇੱਥੇ ਅੱਗ ਲੱਗੀ ਵੀ ਪਹਾੜੀ ਦੇ ਨਾ।
ਹਾਂਜੀ, ਹਾਂਜੀ।
ਤੇ ਫਿਰ ਇੱਥੇ ਆ ਕੇ ਅਸੀਂ ਅੱਗ ਕੰਟਰੋਲ ਕਰ ਲਈ ਜੀ।
ਇਹ ਭਾਜੀ, ਕਦੋਂ ਤੁਹਾਨੂੰ ਪਤਾ ਲੱਗਿਆ ਤੇ ਤੁਸੀਂ ਕਿੰਨੀ ਦੇਰ ਚ ਪੁੱਜੇ?
ਇਹ ਸਾਨੂੰ ਅੱਧਾ ਘੰਟਾ ਪਹਿਲਾਂ ਪਤਾ ਫੋਨ ਆਇਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੀ ਕੁ ਅੱਗ ਹੈ ਭਾਜੀ ਤੇ ਕਾਬੂ ਪਾਉਣ ਲਈ?
ਅੱਗ ਜੀ ਬਹੁਤ ਹੈ, ਹੁਣ ਤੁਹਾਡੇ ਸਾਹਮਣੇ ਤੇ ਬੈਕ ਸਾਈਡ ਵੀ ਦੇਖ ਸਕਦੇ, ਪਰ ਪਹਾੜੀ ਉੱਚੀ ਹੈ, ਇੱਧਰ ਕੰਟਰੋਲ ਕਰ ਲਈ ਕੋਲ ਦੇ ਕੋਲ ਦੀ।
ਕਿਵੇਂ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ?
ਪੂਰੀ ਕੋਸ਼ਿਸ਼ ਹੈ ਜੀ ਸਾਡੀ, ਅਸੀਂ ਖੜੇ ਹੋਏ ਸਟੈਂਡ ਬਾਏ ਤੇ।
ਠੀਕ ਹੈ।
ਬਾਕੀ ਉਰੇ ਹੀ ਆ ਅਸੀਂ, ਅੱਗ ਤੱਕ ਕੰਟਰੋਲ ਨਹੀਂ ਹੁੰਦੀ।
ਠੀਕ ਹੈ।
ਹਾਂਜੀ।
ਹਾਂਜੀ, ਆਪਣਾ ਨਾਮ ਬੋਲਿਓ।
ਮੇਰਾ ਨਾਮ ਗਿਆਨ ਚੰਦ।
ਹਾਂਜੀ।
ਪਿੰਡ ਪੱਟੀ।
ਹਾਂਜੀ, ਹਾਂਜੀ।
ਇਹ ਕਾਲਜ ਦੇ ਬੈਕ ਸਾਈਡ ਲੱਗੀ ਅੱਗ ਸਾਰਾ ਹੀ, ਇੱਧਰ ਲਾਗੇ ਲਾਗੇ।
ਹਾਂਜੀ, ਹਾਂਜੀ।
ਪੂਰੀ ਪਹਾੜੀ ਨੂੰ ਲੱਗੀ ਅੱਗ।
ਤੇ ਅਸੀਂ ਹੁਣ ਗੱਡੀ ਮੰਗਾਈ ਆ ਫਾਇਰ ਬ੍ਰਿਗੇਡ ਦੀ, ਚੰਦ ਮਿੰਟ 'ਚ ਪਹੁੰਚ ਜਾਊਗੀ। 25-30 ਮੀਟਰ ਤਾਂ ਹੈਗੀ ਆ ਬੀਐਡ ਕਾਲਜ ਦੇ ਕੋਲ, ਤੇ ਇਹ ਜਿਹੜੇ ਘਰੇਲੂ ਹੈਗੇ ਘਰ, ਉਹਨਾਂ ਤੋਂ 100 ਮੀਟਰ ਤੋਂ ਹੈਗੀ ਹੈ ਦੂਰ।
ਅੱਛਾ ਜੀ।
ਤੇ ਫਾਇਰ ਬ੍ਰਿਗੇਡ ਦੀ ਗੱਡੀ ਮੰਗਾ ਰਹੇ ਆ, ਆ ਰਹੀ ਹੈ, ਚੰਦ ਮਿੰਟ 'ਚ ਪੁੱਜ ਜੂਗੇ। ਅੱਗ ਮਾਨਕਪੁਰ ਤੋਂ ਲੈ ਕੇ ਪੱਟੀ ਤੱਕ ਅੱਗ ਪੂਰੀ ਫੈਲੀ ਪਈ ਹੈ ਜੀ ਸਾਰੇ।
ਤੇ ਹੁਣ ਫੋਰੈਸਟ ਡਿਪਾਰਟਮੈਂਟ ਦੇ ਵੀ ਬੰਦੇ?
ਫੋਰੈਸਟ ਡਿਪਾਰਟਮੈਂਟ ਸਾਡੇ ਨਾਲ ਸਹਿਯੋਗ ਕਰ ਰਿਹਾ ਪੂਰਾ, ਤੇ ਇਹਨਾਂ ਦੀ ਪੂਰੀ ਟੀਮ ਸਾਡੇ ਨਾਲ ਲੱਗੀ ਹੈ ਜੀ। ਦੋਨਾਂ ਸਾਈਡ ਮਾਨਕਪੁਰ ਵੀ ਹੈ, ਕੁਝ ਟੀਮ ਇੱਥੇ ਹੈਗੀ ਨਾਲ ਇਹਨਾਂ ਦੀ, ਤੇ ਸਾਡੇ ਨਾਲ ਪੂਰਾ ਕੋਆਪਰੇਟ ਕਰਿਆ ਕਰਦੇ ਜੀ।
ਤੁਸੀਂ ਕਿਆ ਸਮਝਦੇ ਹੋ, ਇਹਨਾਂ ਅੱਗ ਅਕਸਰ ਇਹਨਾਂ ਦਿਨਾਂ ਦੇ ਵਿੱਚ ਲੱਗ ਜਾਂਦੀ ਹੈ, ਕੀ ਕਾਰਨ ਹੋ ਸਕਦਾ ਇਹਦਾ?
ਇਹ ਤਾਂ ਕਿਆ ਦੱਸ ਸਕਦੇ ਇਹਨਾਂ ਦੇ ਬਾਰੇ ਜੀ ਤਾਂ।
ਤੇ ਤੁਹਾਡੇ ਵੱਲੋਂ ਅੱਗ ਬੁਝਾਈ ਜਾ ਰਹੀ ਹੈ, ਕਿਹੜੇ ਪਿੰਡ ਹੈ, ਤੁਸੀਂ ਇਹਦੇ ਬਾਰੇ ਜਾਣਕਾਰੀ ਦੇ ਦਿਓ।
ਹਾਂਜੀ, ਇਹ ਅੱਗ ਜਿਹੜੀ ਹੈ ਬਿਲਕੁਲ ਪੱਟੀ ਦੇ ਕੋਲ ਹੈ ਜੀ, ਤੇ ਆਪਣੇ ਗਾਰਡ ਸਾਹਿਬ ਔਰ ਬੀਓ ਸਾਹਿਬ ਮੌਕੇ ਤੇ ਮੌਜੂਦ ਹੈ ਔਰ ਦੂਸਰੀ ਟੀਮ ਨਾਲ ਮੋਨੀਟਰਿੰਗ ਕਰ ਰਹੇ ਉਸ ਸਾਈਡ, ਤੇ ਇੱਧਰ ਚਾਰ ਪੰਜ ਬੰਦੇ ਦੀ ਟੀਮ ਸਾਡੀ ਇਸ ਸਾਈਡ ਹੈ, ਤੇ ਇੱਥੇ ਅਸੀਂ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਦੇ। ਲਗਭਗ ਘੰਟੇ 2 ਘੰਟੇ ਤਾਂ ਸਾਨੂੰ ਹੋਵੇਗੇ ਜੀ ਲਗਾਤਾਰ ਬੁਝਾਉਂਦਿਆਂ ਨੂੰ।
ਕਿੰਨੇ ਕੁ ਵਜੇ ਦੀ ਅੱਗ ਲੱਗੀ ਸੀ?
ਤੇ ਸਾਨੂੰ ਮਤਲਬ ਅਚਨਚੇਤ ਇੱਕ ਮਤਲਬ ਮੈਸੇਜ ਮਿਲਿਆ ਵੀ ਜੀ ਜੰਗਲ 'ਚ ਅੱਗ ਲੱਗੀ ਹੋਈ ਹੈ, ਤੇ ਅਸੀਂ ਆਪਣੀ ਟੀਮ ਦੇ ਨਾਲ ਪੂਰੇ ਸਾਡੇ ਗਾਰਡ ਸਾਹਿਬ, ਬੀਓ ਸਾਹਿਬ ਮੌਕੇ ਤੇ ਪਹੁੰਚ ਗਏ ਜੀ, ਤੇ ਪੂਰੀ ਟੀਮ ਵਰਕ ਕਰ ਰਹੀ ਹੈ, ਕੋਸ਼ਿਸ਼ ਪੂਰੀ ਹੈ ਜੀ ਅੱਗ ਬੁਝਾਉਣ ਦੀ।
ਤਕਰੀਬਨ? ਤੇ ਹੁਣ ਜਲਦੀ ਫਾਇਰ ਬ੍ਰਿਗੇਡ ਵੀ ਆ ਰਹੀ ਹੈ ਜੀ?
ਹਾਂਜੀ, ਸਰਪੰਚ ਸਾਹਿਬ ਹੁਣੀ ਫੋਨ ਕਰਤਾ ਜੀ, ਫਾਇਰ ਬ੍ਰਿਗੇਡ ਵੀ ਆ ਰਹੀ ਹੈ ਜੀ ਮੌਕੇ ਤੇ।
ਠੀਕ ਹੈ, ਠੀਕ ਹੈ।